ਕਾਰਵਾਈ ਆਰੰਭੀ ਗਈ ਹੈ ਜੀ?
ਦੇਖੋ ਭਾਜੀ, ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਮੁਤਾਬਕ ਅਸੀਂ ਸ਼ਹਿਰ ਨੂੰ ਇਨਕਰੋਚਮੈਂਟ ਰਹਿਤ ਕਰਨ ਲਈ ਪਿਛਲੇ 15 ਦਿਨ ਤੋਂ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਜਿਸ ਵਿੱਚ ਵੱਖ-ਵੱਖ ਰੋਡ, ਵੱਖ-ਵੱਖ ਏਰੀਏ ਜਿਹੜੇ ਅਸੀਂ ਉਹ ਜਿਹੜੇ ਆ ਉਹਦਾ ਸ਼ਡਿਊਲ ਬਣਾਇਆ ਹੋਇਆ, ਉਹਦੇ ਮੁਤਾਬਕ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ।
ਅੱਜ ਕਿੰਨੇ ਕੁ ਜਿਹੜੇ ਨਜਾਇਜ਼ ਕਬਜ਼ੇ ਹਟਾਏ ਜਾ ਰਹੇ?
ਅੱਜ ਅਸੀਂ ਤਕਰੀਬਨ 25 ਤੋਂ 30 ਕਰਾਏ ਆ, ਕੀਤੇ ਆ। ਔਰ ਮੈਂ ਦੁਕਾਨਦਾਰਾਂ ਨੂੰ ਵੀ ਇਹੋ ਅਪੀਲ ਕਰਨਾ ਵੀ ਪੂਰਨ ਸਹਿਯੋਗ ਦਿਆ ਕਰੋ। ਪੜ੍ਹੇ ਲਿਖੇ ਵਰਗ ਵੇਖੋ ਕੀ ਹਾਲ ਕਰਨ ਦੇ।
ਕੀ ਲੱਗਦਾ ਕਿ ਸਿਰਫ ਸਵੇਰ ਸਵਾਰ ਨਾਲ ਹੀ ਇਹ ਹਟਾਏ ਜਾ ਸਕਦੇ ਆ ਜਾਂ ਇਹਨਾਂ ਨੂੰ ਨੋਟਿਸ ਜਾਰੀ ਕਰਕੇ ਜਾਂ?
ਨਹੀਂ ਭਾਜੀ, ਇਹਨਾਂ ਨੂੰ ਮੁਨਾਦੀ ਵੀ ਕਰਾਈ ਹੈ, ਨੋਟਿਸ ਵੀ ਦਿੱਤੇ ਆ। ਹੁਣ ਤੁਸੀਂ ਬਿਹਤਰ ਜਾਣਦੇ ਹੋ, ਵੇਖੋ ਫਿਸ਼ ਮਾਰਕੀਟ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਹੀ ਗਿਆ, ਕਿਉਂਕਿ ਜਦੋਂ ਅਸੀਂ ਵੀ ਲਗਾਤਾਰ ਤੁਰੇ ਰਵਾਂਗੇ ਨਾ ਜੀ, ਜੇ ਅਸੀਂ ਬੰਦ ਹੋ ਜਾਂਗੇ ਫਿਰ ਕੰਮ ਜਿਹੜਾ ਲਟਕ ਹੋ ਜਾਂਦਾ, ਤੇ ਜੇ ਅਸੀਂ ਵੀ ਤੁਰੇ ਰਹੀਏ, ਇਹ ਵੀ ਸਾਨੂੰ ਸਹਿਯੋਗ ਦੇਣ ਤੇ ਆਪਣੇ ਆਪ ਲੋਕਾਂ ਲਈ ਬਹੁਤ ਵਧੀਆ ਜੂਗਾ।
ਦੁਕਾਨਦਾਰ ਇਤਰਾਜ਼ ਕਰਦੇ ਨਹੀਂ ਫਿਰ ਇਹ?
ਵੇਖੋ, ਦੇਖੋ, 2-3% ਲੋਕ ਹੁੰਦੇ ਜਿਹੜੇ ਇਤਰਾਜ਼ ਕਰਦੇ ਆ, ਜ਼ਿਆਦਾਤਰ ਲੋਕ ਬਹੁਤ ਖੁਸ਼ ਹੁੰਦੇ ਆ, ਪਬਲਿਕ ਬਹੁਤ ਖੁਸ਼ ਹੁੰਦੀ ਆ, ਲੋਕਾਂ ਨੂੰ ਲੰਘਣ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਨਹੀਂ ਆਉਂਦੀ ਤੇ ਵਧੀਆ ਆ ਸਾਰੇ ਦੁਕਾਨਦਾਰ। 1-2% ਹੁੰਦੇ ਆ ਭਾਜੀ।
ਇਹ ਉਹਨਾਂ ਦੇ ਕੀਤੇ ਜਾਂ ਜਿਹਨੇ ਕਬਜ਼ੇ ਕੀਤੇ ਹੋਏ ਅੱਗੇ?
ਹਾਂ ਹਾਂ, ਬਿਲਕੁਲ ਬਿਲਕੁਲ, ਜਿਨ੍ਹਾਂ ਨੇ ਟੈਂਪਰੇਰੀ ਇਨਕਰੋਚਮੈਂਟਾਂ ਕੀਤੀਆਂ ਔਰ ਜਿਹ ਤੋਂ ਬਿਨਾਂ ਰਿਹਾ ਹੀ ਨਹੀਂ ਜਾ ਸਕਦਾ। ਵੇਖੋ, ਇਹ ਤੁਹਾਡੇ ਸਾਹਮਣੇ ਮਨਿਆਰੀ ਵਾਲੇ ਦੋਵੇਂ ਪੜ੍ਹੇ ਲਿਖੇ ਵੈਲ ਕੁਆਲੀਫਾਈਡ ਬੰਦੇ, ਤਿੰਨ ਵਾਰੀ ਕਹਿ ਚੁੱਕਿਆ, ਔਰ ਇੱਕ ਐਡਵੋਕੇਟ। ਹੈਰਾਨਗੀ ਵਾਲੀ ਗੱਲ ਆ ਵੀ ਪੜ੍ਹਿਆ ਲਿਖਿਆ ਵਰਗ ਵੀ ਇਹ ਕੰਮ ਕਰੇ।
ਕਈ ਦੁਕਾਨਦਾਰਾਂ ਦਾ ਕਹਿਣਾ ਕਿ ਸਿਰਫ ਟਾਰਗੇਟ ਕਰਕੇ ਜਾਂ ਰਾਜਨੀਤਿਕ ਨੇਤਾਵਾਂ ਦੇ।
ਨਹੀਂ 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 ਭਾਜੀ, ਟਾਰਗੇਟ ਜੇ ਇਦਾਂ ਹੋਵੇ ਤੇ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਸਾਰਾ ਟਾਰਗੇਟ ਕਿੱਥੋਂ?
ਕੀ ਅਪੀਲ ਕੀ ਹੈ?
ਅਪੀਲ ਜਿਹੜੀ ਇਹ ਦੁਕਾਨਦਾਰਾਂ ਨੇ ਇਹੋ ਆ ਵੀ ਸਾਨੂੰ ਨਗਰ ਕੌਂਸਲ ਨੂੰ ਸਹਿਯੋਗ ਦਿਓ, ਅਸੀਂ ਤੁਹਾਡੀ ਬਿਹਤਰੀ ਵਾਸਤੇ ਕੰਮ ਕਰਨ ਦੇ ਆ। ਹੁਣ ਬਾਜ਼ਾਰਾਂ ਦੇ ਵਿੱਚ ਜਿਹੜਾ ਵਪਾਰ ਮੰਡਲ ਆ, ਉਹ ਸਾਡੇ ਨਾਲ ਬਿਲਕੁਲ ਖੜਾ ਹੈ। ਉਹ ਕਹਿੰਦੇ ਵੀ ਠੀਕ ਹੈ ਵੀ ਤੁਹਾਡੇ ਇਹ ਕਰਨ ਨਾਲ ਲੋਕਾਂ ਦੇ ਅੰਦਰ, ਦੁਕਾਨਦਾਰਾਂ ਦੇ ਜਿਹੜੀਆਂ ਦੁਕਾਨਾਂ ਤੇ ਗਾਹਕ ਆਏ ਨੇ ਤੇ ਲੋਕੀ ਅੰਦਰ ਆਉਂਦੇ ਨਹੀਂ। ਬਾਹਰ ਦੇ ਲੋਕ ਜਿੰਨੇ ਵੀ ਆ, ਸੰਡੇ ਬਾਜ਼ਾਰ ਲੱਗ ਜਾਂਦਾ ਸੀ, ਕਦੇ ਕੁਝ ਲੱਗ ਜਾਂਦਾ ਸੀ, ਉਹਦੇ ਵਿੱਚ ਵੀ ਅਸੀਂ ਪੂਰੇ ਸਤਰਕ ਹੋਏ ਆ ਵੀ ਕੱਲ ਸੰਡੇ ਬਾਜ਼ਾਰ ਵਾਲਾ ਲੋਕ ਆ ਜਾਂਦੇ ਆ ਬਾਹਰੋਂ ਵਿਚਾਰੇ ਜਿਹੜੇ ਇੱਥੇ ਟੈਕਸ ਭਰਨ ਦੇ ਆ, ਸਾਰਾ GST ਤਾਰਨ ਦੇ ਆ, ਉਹ ਦੁਕਾਨਦਾਰ ਉੱਦਾਂ ਬੈਠੇ ਜਿਹੜੇ ਬਾਹਰੋਂ ਆ ਜਾਂਦੇ ਆ ਸੇਲਾਂ ਸੂਲਾਂ ਲਾ ਕੇ, ਨਾਲੇ ਤੇ ਇਨਕਰੋਚਮੈਂਟ ਕਰਦੇ ਤੇ ਨਾਲੇ ਗੰਦ ਪਾਏ, ਨਾ ਕੋਈ ਟੈਕਸ ਦਿੰਦੇ।
ਰੋਜ਼ ਹੀ ਇਹ ਮੁਹਿੰਮ ਸ਼ੁਰੂ ਕੀਤੀ ਹੈ?
ਬਿਲਕੁਲ, ਡੇਲੀ ਡੇਲੀ ਭਾਈ।